ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਤੜਕੇ ਤੜਕੇ ਕਰ ਦੋ ਚੋਰੀ ਚੋਰੀ ਕੰਮ ਛੇਤੀ ਹੈਗੇ। ਛੇ ਡੈਡੀ ਆ ਗਿਆ, ਉਹਨੇ ਖਿਜਣਾ ਫਿਰ। ਸੋਨੀ ਕਹਿੰਦਾ ਮੈਂ ਤਾਂ ਆਪ ਕਿੰਨੇ ਦਿਨ ਹੋ ਗਏ ਦੇਖਦਾ, ਕਹਿੰਦਾ ਵੀ ਕਰੀਏ ਕਾਰਵਾਈ ਐ ਚ।
ਮੜਾ ਚੱਜਣਾ ਭਾਈ। ਨਾਲੇ ਆਹ ਗਾਇਬ ਕਰਨ ਨੂੰ ਫਿਰਦਾ
ਉਹ ਇਹਨੂੰ ਵੀ ਕਰ ਦਾਂਗੇ ਹੌਲੀ ਹੌਲੀ, ਕੋਈ ਨਾ ਕਰ ਦਾਂਗੇ।
ਇਹ ਵੀ ਗਾਇਬ ਕਰਨਾ ਸੋਹਣਾ ਲੱਗਦਾ।
ਆ ਵੀ ਖੋਲ ਦੋ ਆਹ।
ਅੱਜ ਤਾਂ ਅੱਜ ਤਾਂ ਖੁੱਲ ਸਕਦਾ ਵੈਸੇ ਇਹ, ਖੋਲ ਦਾਂਗੇ। ਚੱਲ ਕੋਈ ਨਹੀਂ, ਪਹਿਲਾਂ ਤੂੰ ਇਹਦਾ ਕਰ ਜਿਹੜਾ ਮੇਨ ਕੰਮ ਹੈ।
ਨਹੀਂ ਐ ਨੀ, ਸੁੱਕਾ ਫਿਲਟਰ ਲਾ ਦੇ।
ਆ ਵੀ ਖੋਲ ਦੋ।
ਲਓ ਜੀ, ਅੱਜ ਫਾਦਰ ਸਾਹਿਬ ਉਧਰ ਬਿਜ਼ੀ ਹੈ ਕੰਮ
ਆ ਖੋਲੀ।
ਲਿਆਓ ਦੂਆ ਫੜਾਓ।
'ਚ। ਉਹ ਤੁਸੀਂ ਛੇਤੀ ਲਾ ਦਿਓ।
ਇਹਦੇ ਨਟ ਕੱਢ ਦੇ ਇਹਦੇ ਵਿੱਚੋਂ।
ਇਹਦੇ ਨਟ ਨਹੀਂ ਯਾਰ ਦੇਖੇ, ਜਾਲੀਆਂ ਦੇ ਨਟ ਦੇਖ ਮੜ ਜੇ, ਜਾਲੀਆਂ ਵਾਲੇ ਕਿੱਥੇ ਹੈ?
ਨਾਲੇ ਤੇ ਇਹਦੇ ਵਿੱਚ ਤੇ
ਐਲਕੀ ਵਾਲੇ ਨਟ ਹੋਣਗੇ ਹਨਾ।
ਆਲ ਨਹੀਂ ਤੇ ਹੈਗੇ ਨਟ ਪਾਉਣੇ ਪੈਂਦੇ। ਨਟ ਹੈਗੇ।
ਤੇ ਅੱਜ ਚੱਲੇ ਜੀ ਮੈਂ ਉਹ ਸ਼ਾਫਟ ਲੈ ਕੇ। ਦੀਪਾ ਚਾਚੇ ਨੂੰ ਮਿਲੋ ਪਹਿਲਾਂ। ਸਤਿ ਸ਼੍ਰੀ ਅਕਾਲ ਰਾਜਾ ਬੇਟਾ, ਠੀਕ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ।
ਠੀਕ ਹੈ, ਠੀਕ ਹੈ। ਤੂੰ ਵੀ ਆ ਜਾ ਵਿੱਚ, ਤੂੰ ਵੀ ਯੋਗਦਾਨ ਪਵਾ ਲਈ।
ਉਹ ਮੈਂ ਇੱਧਰ ਆ ਮੈਂ
ਪ੍ਰਸਾਦ, ਮੇਰੀ ਗੱਲ ਸੁਣ ਲੈ, ਸਾਰਿਆਂ ਨੂੰ ਮਿਲਣਾ ਜਾਂ ਮਿਲਣਾ
ਪ੍ਰਸਾਦ ਜਿਹੜਾ ਉਹ ਖੜਾ ਨਾ, ਉਹਨੂੰ ਲਵਾ ਦੀ, ਉਹ ਖਾਦਾ ਹੋਆ।
ਆਉਂਦੀ।
ਕਹਿੰਦਾ ਆ ਨਹੀਂ, ਉਹ ਨਹੀਂ, ਆ ਨਹੀਂ ਲਾਉਣਾ ਤਾਂ ਉਹਨੇ ਵੀ ਅਗਲੇ ਦੀ ਜਾਨ ਗਈ
ਚਾਚਾ ਜੀ ਗੱਲ ਸੁਣੀ ਉਰੇ, ਮੈਂ ਆਉਂਦੀ ਸਾਰ ਉਹਨੇ ਐ ਪੁੱਛਣਾ ਸਲੈਂਸਰ ਬਦਲੀ ਕਿਹਨੇ ਕਰਿਆ।
ਕਾ ਸੋਨੀ ਨੇ। ਹਾਂ
ਸਾਡੀ ਵੀਡੀਓ ਵੀ ਇਹਦੀ ਬਣੀ ਆ।
ਹਾਂ,
ਉਹ ਕੈਮਰੇ 'ਚ ਵੀ ਆ ਗਿਆ ਉਹਦੇ ਸਾਹਮਣੇ ਵਾਲੇ ਕੈਮਰੇ। ਨਾ ਨਾ ਡਟੇ ਪਾਇਆ ਵੀਰੇ ਤੇਰੇ ਨਾਲ, ਪਰਵਾਹ ਨਾ ਕਰ।
ਇੱਥੇ ਤੇ ਲੱਗੂਗਾ ਉਧਰ।
ਸੋਨੀ ਮੇਰੀ ਗੱਲ ਸੁਣ,
ਕਦੇ ਕਦੇ ਸ਼ੌਕ ਨੂੰ ਯਾਰ ਲਾਉਣਾ ਚਾਹੀਦਾ ਯਾਰ।
ਤੇਰੇ ਨਾਲ ਤੇ ਤੋਂ ਕਦੇ ਭੱਜੇ ਆ ਜਾਂ ਅੱਜ ਭੱਜ ਲਾਂਗੇ ਫਿਰ ਕੀ ਹੋ ਗਿਆ?
ਨਾ
ਊਂ ਤਾਂ ਨਹੀਂ ਭੱਜੇ ਅੱਗੇ ਕਦੇ, ਫੇਰ ਫਿਰ ਪਰਵਾਹ ਕਾਦੀ
ਨਾ, ਨਹੀਂ ਪੁੱਛੇ ਕੁਛ ਨਹੀਂ ਹੁੰਦਾ।
ਫਿਰ
ਕਰਦਾ?
ਉਹੀ ਤਾਂ
ਜੁੱਤੀਆਂ ਦੇ ਮਾਮਲੇ 'ਚ ਭੱਜ
ਆਹ
ਗੱਲ ਆ ਬਾਈ ਯਾਰ।
ਲਾਂਗੇ, ਉਹ ਭੱਜਦੇ ਨਹੀਂ ਹੈਗੇ।
ਅੱਜ ਚਾਰ ਖਾ ਵੀ ਲਈ, ਕੋਈ ਚੱਕਰ ਤਾਂ ਨਹੀਂ ਹੈਗਾ ਕੋਈ ਕੋਈ ਹੋਰ।
ਹਾਂ, ਤੇ ਟਰਾਲੀ ਵਿੱਚ ਰੱਖਤੀ ਸ਼ਾਫਟ, ਛੋਟੀ ਛੋਟੀ ਟਰਾਲੀ ਲੈ ਕੇ ਚੱਲੇ ਆ।
ਇਹ ਸ਼ੌਕ
ਇਹ ਟਰੈਕਟਰ ਨੂੰ ਹੁਣ ਕੱਲ ਪਰਸੋਂ ਦੇ ਚਲਾਉਣਾ, ਲੇਜ਼ਰ ਕਰਾ ਤੇ ਪੂਰਾ ਆਪਾਂ ਨੇ ਇੱਕ ਸਰਵਿਸ ਇਹਦੀ ਜਲਦੀ ਜਲਦੀ ਕਰਾ ਦੇਣੀ ਹੈ। ਛੱਤੀ ਤੀਹ ਲਿਆਂਦਾ ਜੀ। ਸੋ ਸ਼ੁਕਰੀਆ, ਧੰਨਵਾਦ, ਬਹੁਤ ਵੀਰਾਂ ਨੇ ਮੁਬਾਰਕਾਂ ਦਿੱਤੀਆਂ ਨੇ। ਤੇ ਇਹ ਟਰੈਕਟਰ ਦੀ ਬਸ ਚਾਣ ਚੱਕ ਦੀ ਪ੍ਰੋਗਰਾਮ ਹੋਇਆ, ਵੀਡੀਓ ਪਾਉਣ ਦਾ ਕੋਈ ਸਬੱਬ ਨਹੀਂ ਬਣਿਆ ਹੈ, ਕੋਈ ਵੀ ਸਬੱਬ ਨਹੀਂ ਬਣਿਆ।
ਨਟ ਸਾਲੇ ਪਤਾ ਤੇ ਵੀ ਪਏ ਆ।
ਗੋਗੀ, ਜਿਹੜੇ ਦੂਏ ਨਟ ਤੇ ਰੀਜਨਲ ਪਾਉਣੇ ਤੇ ਯਾਰ, ਆ ਤਾਂ ਤੂੰ ਉਹਦੇ ਵਾਲੇ ਉਹੀ ਕੱਟ ਕੱਟ ਪਾਈ।
ਨਹੀਂ ਹੈ। ਨਹੀਂ ਨਹੀਂ,
ਨਹੀਂ ਸੁਣ, ਹੈ ਨਹੀਂ ਤੇ ਇਹਦੇ ਚੂੜੀ ਢਿੱਲੀ ਤਾਂ ਨਹੀਂ ਹੈ ਵਿੱਚ?
ਰੀਜਨਲ ਕਿਹੜਾ ਨਟ ਦਿੱਤਾ ਨਾਲ? ਹਾਂ, ਨਹੀਂ ਹੈਗਾ ਕੁਝ ਵੀ ਢਿੱਲਾ।
ਉਹ ਲਿਆ ਲਿੱਕੀ ਸੋਨੀ ਕਸ ਫਟਾਫਟ। ਉਹ ਪਹਿਲਾਂ ਇਹਨੂੰ ਤੂੰ ਪਾ ਲਾ, ਸਲੈਂਸਰ ਨੂੰ ਤਾਂ ਪਾ ਲਾ ਯਾਰ।
ਡੱਬੀ।
ਬਣਾ ਦਿੰਦੇ ਸੀਟੀ ਉਹ ਤਾਂ।
ਕੱਲ ਸਟੈਂਡਰਡ ਦੀ ਸੀਟ ਬਦਲੀ ਕਰੀ, ਜਿਹੜੀ ਕਮੈਨਾਂ ਨੂੰ ਨਵੀਆਂ ਸੀਟਾਂ ਲੱਗ ਕੇ ਆਈਆਂ ਤੀਆਂ, ਉਹ ਸੀਟ ਆਪਾਂ ਸਟੈਂਡਰਡ ਟਰੈਕਟਰ ਤੇ ਲਾਤੀ, ਤੇ ਉਸ ਤੋਂ ਬਾਅਦ ਜਿਹੜੀ ਉਹ ਦੂਈ ਸੀਟ ਆ ਉਹ ਦੂਜੀ ਆਪਾਂ ਨੇ ਉਹ ਲਾਤੀ ਤੀਆਂ।
ਉਹ ਛੱਡ ਇਹਨੂੰ ਯਾਰ, ਤੂੰ ਤਾਂ ਉੱਧਰ ਕਰਦੇ ਆ।
ਸੀਟੀ ਦੇਖ ਲਈ ਮੈਂ, ਸੀਟੀ ਦੇਖ ਲਈ।
ਪਾਗੇ ਇੱਥੇ ਤੂੰ ਜਾ ਛੱਡ ਦੇ ਸੀਟੀ, ਤੈਨੂੰ ਉਧਰ ਹੀ ਮਰਵਾ ਕੇ ਦਿਖਾ ਦੇਣੀ ਮੈਂ। ਬਚ ਗਿਆ ਸੋਨੀ, ਬਚ ਗਿਆ ਤੂੰ।
ਸਭ ਸਭ ਹਿੱਲ ਗਏ ਤੇ ਆਲੇ ਦੁਆਲੇ ਨੂੰ ਮੈਂ ਅੱਗੇ ਤੇ ਸਾਰੇ ਸਾਰੇ
ਚੱਲ ਕੋਈ ਨਾ ਗੋਗੀ, ਜੇ ਜਾ, ਉਹ ਤੂੰ ਜਾ, ਵਿਆਹ ਨੂੰ ਜਾਣਾ ਸਾਲਿਆ, ਤੂੰ ਛੱਡ ਦੇ।
ਹਾਂ, ਇਹ ਹੋ ਗਿਆ, ਹੋ ਗਿਆ ਬਸ ਇੱਕ।
ਤੈਨੂੰ ਸੀਟੀ ਸੁਣਾ ਦੂੰਗਾ ਮੈਂ ਇੱਥੇ ਤੇ ਲੇਸ ਮਾਰ ਕੇ ਸੁਣਾ ਦੂੰਗਾ।
ਤੂੰ ਛੱਡ ਦੇ ਤਾਂ ਮੈਂ ਕਰਵਾ ਦੇਣਾ ਯਾਰ, ਲੈ।
ਓਏ ਗੱਲ ਸੁਣ, ਉਹ ਤੂੰ ਜਾ, ਤੈਨੂੰ ਮੈਂ ਇੱਥੇ ਤੇ ਸੀਟੀ ਮਰਾ ਕੇ ਸੁਣਾ ਦੇਣੀ ਆ।
ਕਿਸੇ ਨਾਲ ਗੱਲ ਨਹੀਂ ਤੇ ਹੋਣੀ ਹੈਗੀ।
ਉਹ ਤੂੰ ਜਾ ਡੰਗਰਾਂ ਕਨੀ ਤੇ ਤੂੰ ਜਾ ਭੱਜ।
ਜਾਨੇ ਉਹ ਚ ਤੇ ਉਹ ਆ, ਪਾਉ- ਪਾਉਂਦਾ ਤਾਂ ਨਹੀਂ ਹੈਗਾ ਇਹ ਆਹਾ।
ਹਾਂ
ਬਾਰਾਂ ਵਜੇ ਤਾਂ ਮੰਜਿਆਂ ਪਰ ਤੇ ਹਿੱਲਦੇ ਆ।
ਦੇਖ ਤਾਂ ਸੋਨੀ, ਠੀਕ ਹੈ, ਸਿੱਧਾ ਸਲੈਂਸਰ ਹੈ ਨਾ?
ਹਾਂ ਬਾਈ, ਸੁਣ ਸਿੱਧਾ ਹੁਣ।
ਉਹ ਉਹਨਾਂ ਕੋਲ ਨਾ ਉੱਥੇ ਉਹ ਟਾਈਮ ਵੱਧ ਲਾ ਦਿੰਦੇ, ਉਹਨਾਂ ਕੋਲ ਇੱਲ ਤਾੜ ਜੀ ਨਹੀਂ ਹੈਗੀ। ਆ ਬਚ ਗਿਆ।
ਫਿਰ ਉਹਨਾਂ ਨੇ ਪੈਸੇ ਵੀ ਤਾਂ ਹੀ ਲੈਣੇ ਜੇ ਹੁਣ ਟਾਈਮ ਲੱਗੂਗਾ, ਨਹੀਂ ਤਾਂ ਤੂੰ ਇੱਕ ਮਿੰਟ ਮਾ ਲਾ ਕੇ ਅਗਲੇ ਨੇ ਕਹਿਣਾ ਸਲੈਸਰ ਬਾਈ ਲਾਤੇ ਆ।
ਦੱਸੇ ਬਾਈ ਆ ਚੱਲੀਏ ਆਪਾਂ ਤਾਂ ਆਪਣਾ ਕੰਮ ਕਰੀਏ, ਇਹਨਾਂ ਨੂੰ ਤਾਂ ਮਿਲ ਗਿਆ ਪ੍ਰਸ਼ਾਦ।
ਸੋਨੀ ਭਾਈ ਥੋੜਾ ਜਿਹਾ ਉੱਪਰ ਕਸਿਆ ਕਰ ਕਲੰਪ, ਥੋੜਾ ਜਿਹਾ ਥੱਲੇ ਕਰ ਕਲੰਪ, ਥੋੜਾ ਜਿਹਾ ਥੱਲੇ ਕਰਨਾ। ਖੜ ਜਾ, ਮੈਂ ਢਿੱਲਾ ਕਰਾਂ ਮੜ ਜਾ। ਇੱਕ ਮਿੰਟ, ਇੱਕ ਮਿੰਟ।
ਸੋਨੀ
ਚੱਲ ਇਹ ਚੋਣ ਦੇ ਥੱਲੇ ਥੋੜਾ ਜਿਹਾ ਹੋਰ, ਬਸ ਇੱਥੇ ਛੱਡ ਦੇ।
ਪਤਾਸਿਆਂ ਵਾਲਾ ਤਾਂ ਦੂਆ ਦਾ।
ਉਹ ਸਾਲ ਤਾਂ ਕੋਈ ਫਰਕ ਨਹੀਂ ਆ।
ਉਹ ਕੋਈ ਚੱਕਰ ਨਹੀਂ, ਵਗ ਜਾ ਵਗ ਜਾ ਸਾਲਿਆ, ਵਿਆਹ ਨੂੰ ਜਾਣਾ ਤਾਂ ਉਹੀ ਦਾ ਸਾਤੇ ਕਲੇਸ਼ ਜਾ ਕਰਾ ਲਈ।
ਅੰਨੇ
ਹਾਂ ਕਿਤੇ ਤੇ ਤੈਨੂੰ ਇੱਥੇ ਹੀ ਮੋੜ ਕੇ ਲਾ ਦਈਏ। ਹਾਂ ਹਾਂ
ਮੈਂ ਕਹੇਗਾ ਮੇਰਾ ਵਿਆਹ ਵੀ ਛਡਵਾਤਾ ਅੱਜ।
ਕਸਿਆ ਗਿਆ।
ਉੱਥੇ ਕਹੀ ਜਾਊਗਾ ਪਾਪਾ ਜੀ ਮੱਛੀ ਖਾਣੀ ਦੀ ਮੈਂ।
ਹਾਂ
ਹੋਰ ਕੀ ਬਦਲਣਾ?
ਹੈ
ਹੁਣ
ਬਦਲ ਲਾ,
ਨਾ ਹੋਰ ਕੁਛ ਨਹੀਂ ਬਸ।
ਬਦਲ ਲਾ, ਇੱਕ ਤਾਂ
ਬਦਲਣਾ ਕੁਛ
ਨਹੀਂ
ਇੱਕ ਆਹ ਲਾ ਦੇ, ਆ ਵੀ ਤਾਰ ਦੇ, ਆ ਵੀ ਤਾਰ
ਨਾ, ਹਾਵੀ ਤੌਰ ਤਾਰ ਦੇ।
ਕੋਈ ਨਾ, ਹਜੇ ਉਹ ਬਾਅਦ ਚ ਕਰ।
ਦੇ।
ਹੌਲੀ ਹੌਲੀ ਸਹਿੰਦਾ ਸਹਿੰਦਾ।
ਨਹੀਂ ਗੱਲ ਸੁਣ ਮੇਰੀ, ਹੁਣ ਆਪਾਂ ਕਿੰਨੀ ਰੀਝ ਨਾਲ ਲੈ ਕੇ ਆਏ ਆ।
ਸੋਨੀ ਫੁੱਲ ਕਸੇ ਵੇ ਤੇ ਨਟ ਇਹ ਐਨ ਫੁੱਲ
ਹੈਂ,
ਬਸ
ਟਾਈਟ ਟਾਈਟ।
ਬਹੁਤੇ ਵੀ ਨਾ ਕਸੀ, ਫਰੀ ਨਾ ਕਰ ਦੇ। ਠੀਕ ਹੈ, ਕਿਹੜੇ ਕੋਈ ਖੁੱਲਣੇ ਆ। ਠੀਕ ਠੀਕ ਆ, ਠੀਕ ਠੀਕ ਨਾਲੇ ਲਾ ਦੇ।
ਦੇਖੀ ਸਲੈਂਸਰ ਹਿਲਦਾ ਤਾਂ ਨਹੀਂ?
ਬਸ ਉਹਨੇ ਕਹਿ ਲੈਣਾ।
ਨਾ ਨਾ ਹੁਣ ਦਿਲ ਵੀ ਤਾਂ ਇੰਨਾ ਜ਼ੋਰ ਨਾ ਮਾਰ, ਫਰੀ ਨਾ ਕਰ ਦੇ।
ਦੇਖੀ ਹਿਲਦਾ ਤਾਂ ਨਹੀਂ ਸਲੈਂਸਰ? ਲਾ ਫੜੀ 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 ਛੇਤੀ।
ਇੱਕ ਵਾਰੀ ਸਟਾਰਟ ਕਰਕੇ ਦਿਖਾ ਦੇ ਸਾਨੂੰ। ਆਹ ਕਾਹਦਾ ਤੂੰ ਸਪੇਅਰ ਆ ਕੱਢਿਆ ਹੈ ਕਾਹਦਾ?
ਇਹ ਇਹ ਅੱਗੇ ਜਿਹੜੇ ਆਪਾਂ ਨੇ ਡੈਕਰ ਲਾਈਟਾਂ ਲੁੱਟਾਂ ਨੂੰ ਦੇਣੇ ਆ, ਉਹਦੇ ਪਲੱਗ ਛੱਡੇ ਪਏ ਹੁੰਦੇ ਆ ਬੇਟਾ ਇਹ।
ਹੂੰ
ਹਾਂ
ਕਿਉਂ ਆਪਣੇ ਪਾਸ ਸਾਈਕਲ, ਸਾਈਕਲਾਂ ਨੂੰ ਆਉਂਦੇ ਨਹੀਂ ਪਲੱਗ। ਠੀਕ ਹੈ, ਹੱਸਦਾ ਕਾਹਦਾ ਨਹੀਂ ਹੁਣ
ਇਹ ਚੱਕਰ ਪੈ ਰਿਹਾ
ਬਾਸਲ ਪਾਉਣੀ ਦੀ।
ਕਿੱਧਰ ਨੂੰ? ਹੁਣ ਦੇਖ ਸਟਾਰਟ ਕਰਕੇ
ਲੇਸ ਲੇਸ ਵੀ ਕਿਸੇ ਨੇ ਫੁੱਲ ਦਿੱਤੀ ਵੀ ਹੈ ਜਾਣ ਕੇ।
ਸੋਨੀ ਬੈਠਾ ਦਾ ਉਰੇ।
ਮੈਂ ਨਹੀਂ, ਇਹ ਤਾਂ ਉੱਪਰ ਚੜੀ ਨਹੀਂ।
ਥੋੜਾ ਜਿਹਾ ਸਾਲਾ ਅੰਦਰ ਨੂੰ ਹੋ ਗਿਆ ਸੋਨੀ।
ਉਹ ਠੀਕ ਹੈ, ਉਹਨਾਂ ਨੂੰ ਮਾੜਾ ਟੇਢਾ ਖੜਾ ਤਾਂ ਕਰਕੇ ਲੱਗਦਾ।
ਚੱਲ ਕੋਈ ਨਹੀਂ।
ਇੰਨਾ ਜ਼ਿਆਦਾ ਖੜਕਾ ਵੀ ਠੀਕ ਹੈ।
ਅਰੇ ਉਹ ਕਿਹੜਾ ਨੇ
ਬਾਹਰ ਸਟਾਰਟ ਹੀ ਮਾਰ।
ਉਹ ਏਜੰਸੀ ਵੱਲੋਂ ਕਿਹੜਾ ਆਉਂਦਾ? ਇਹੀ ਆਉਂਦਾ।
ਕੱਟ ਦੇ ਸਾਲਾ ਅੰਦਰ ਗਿਆ। ਕੀ ਡਰਾਵਾ ਨਾ।
ਲੈ ਫੜ ਵੀ।
ਉਹ ਚੰਗਾ ਫਿਰ, ਓਕੇ। ਅੱਜ ਵਿਆਹ ਵੀ ਹੈ ਇੱਕ ਦੋ ਪਾਸੇ।
ਇਹ ਟਰਾਲਾ ਕਿੰਨੇ ਫੁੱਟਾ ਕਰਾਉਣਾ ਤੁਸੀਂ? ਅੱਛਾ, ਬਾਰਾਂ ਮਾਡਲ, ਕੋਈ ਨਹੀਂ, ਬਣਾ ਦਾਂਗੇ। ਇੱਕ ਸੌ ਵੀਹ ਰੁਪਏ ਕਿੱਲੋ ਜੀ।
ਹੈ ਜੀ।
ਟਰਾਲੀ ਨਾਲ ਰੰਗ ਪੂਰਾ ਮੈਚ ਆ ਗਿਆ।
ਹਾਂਜੀ, ਲਵੇ ਨੂੰ ਹੋ ਜਾ।
ਮੈਨੂੰ ਆਹੀ ਕਰਾ ਦੇ ਲੈ, ਮੈਂ ਦੂਆ ਲੈ ਜਾ। ਮੈਂ ਕੱਢੋ ਤੁਸੀਂ ਸਕੰਜੇ ਜੀ ਤੋਂ ਛੇਤੀ ਦੇਖੀ ਚਲਾਉਂਦਾ ਮੈਂ ਡੈਡੀ ਉੱਧਰਲੇ ਪਾਸੇ ਗੱਡੀ ਤੋਂ ਫਟਾਫਟ ਜਾ ਕੇ ਮੈਂ ਤਾਂ ਸਾਈਲੈਂਟ ਦੀ ਪਾਈ ਫਿਰਦੀ ਸਾਇਲੈਂਟ ਦਾ ਮੈਂ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਸਹੌਲੀ ਤੇ ਇੱਧਰ ਆਪਣੇ ਬਾਈ ਨਿਰਮਾਣ ਉਹਨਾਂ ਦੀ ਟਰਾਲੀ ਹੋ ਰਹੀ ਆ ਤਿਆਰ। ਤੇ ਆਹ ਦੇਖੋ ਟਰਾਲੀ ਕੱਢੇ ਪਏ ਆ ਪੂਰੇ ਵੱਟ, ਸੋਲਾਂ ਬਾਏ ਸੱਤ ਸਾਈਜ਼ ਦੇ ਵਿੱਚ ਹੈ ਜੀ। ਤੇ ਬਿੱਡ ਬੁੱਡ ਦੇਖੋ ਤੁਸੀਂ, ਟਰਾਲੀ ਦੀ ਟੌਰ ਦੇਖੋ ਪਹਿਲਾਂ ਪੂਰੀ। ਹਲੇ ਸਟicker ਲੱਗੀ ਜਾਂਦੇ ਆ ਇਹਦੇ ਤੇ। ਥ੍ਰੈਸ਼ਰਾਂ ਦਾ ਕੰਮ ਵੀ ਆਪਣਾ ਚੱਲਦਾ, ਦਿਖਾਉਣੇ ਆ। ਆਈ ਨੂੰ ਹੋ ਗਏ ਮੈਨੂੰ ਦੋ ਕੁ ਘੰਟੇ ਤੇ ਮਾਰੋ ਨਿਗਾ ਟਰਾਲੀ ਦੇ। ਹਾਂਜੀ, ਕਰ ਦਈਏ ਚਾਹ ਪਾਣੀ। ਦੇਖੋ ਜੀ ਟਰਾਲੀ ਦੀ ਲੁੱਕ, ਕੁਛ ਕੁ ਮੋਡੀਫਿਕੇਸ਼ਨਾਂ ਕਰੀ ਜਾਂਦੇ ਨੇ, ਮਤਲਬ ਥੋੜੇ ਥੋੜੇ ਟਾਈਮ ਬਾਅਦ ਅਪਡੇਟ ਹੋਈ ਜਾਂਦੀ ਹੈ। ਬਾਕੀ ਕਲਰ ਦੀ ਗੱਲ ਕਰੀਏ, ਤੁਸੀਂ ਕਲਰ ਦੇਖੋ ਹੈ ਟਰਾਲੀ, ਪੇਂਟ ਪੁੰਟ ਐਨ ਪੂਰਾ ਪੂਰਾ ਤਸੱਲੀ ਵਾਲਾ ਕੰਮ ਹੈ। ਹਲੇ ਇੱਥੇ ਬੇਸ ਤੇ ਗਿਣਤੀ ਲੱਗਣੀ ਹੈ। ਅਮਨ ਮਿੱਤੀ ਅਸੈਸਰੀ ਨਹੀਂ ਹੈ ਜਣੀ, ਬੜੀ ਲਾਈਟ weight ਜੀ ਅਸੈਸਰੀ ਹੈ ਜਿਹੜੀ ਅਸੈਸਰੀ ਹੈ ਹਨਾ। ਜੇ ਆਪਾਂ ਕਹੀਏ ਵੀ ਇਹਨਾਂ ਨੂੰ ਬਹੁਤ ਆਪਾਂ ਮੋਟਾ ਕਰਦੀ ਨਾ, ਇਹਨਾਂ ਨੇ ਤਾਂ ਸਿਰਫ ਆਪਣੀ ਲੁੱਕ ਦੇਣੀ ਆ। ਜਿੱਥੇ ਜੋ ਚੀਜ਼ ਮਟੀਰੀਅਲ ਲੱਗਣਾ, ਹੈਵੀ ਲੱਗਣਾ, ਉੱਥੇ ਲੱਗਿਆ ਵਾ ਪਿਆ। ਜਿਵੇਂ ਬਿਲਡਿੰਗ ਹੋ ਗਈ ਹੈ ਨਾ, ਚਾਦਰ ਹੋ ਗਈ, ਸਾਰਾ ਕੁਝ ਜਿੰਨਾ ਵੀ। ਇੱਧਰ ਦੇਖੋ ਟਰਾਲੀ ਦੇ ਵਰਕ ਚੱਲੀ ਜਾਂਦਾ, ਢਿੱਲੋਂ ਐਗਰੀ ਫਾਰਮ ਇੱਧਰ ਆਹ ਬਾਈ ਦਸ਼ਮੇਸ਼ ਵਾਲੇ ਦੀ, ਉਹ ਗਿੱਲ ਫਾਰਮ ਵਾਲੀ ਆ ਗਈ। ਹਾਂਜੀ ਸਾਹਿਬ, ਹੋਰ ਠੀਕ ਠਾਕ ਹੋ?
ਠੀਕ ਠਾਕ।
ਕਿਵੇਂ ਲੱਗੀ ਟਰਾਲੀ ਐਨ?
ਟਰਾਲੀ ਪੂਰੀ ਅੱਤ ਕਰਾਈ ਪਈ ਐ,
ਪੂਰੀ ਆਤਾ ਪੂਰੀ ਘੈਂਟ ਆ ਪੂਰਾ ਨਾ, ਰੰਗ ਰੁੰਗ ਬਹੁਤ ਸੋਹਣਾ ਲੱਗਦਾ।
ਪੂਰਾ ਟੌਪ ਦਾ ਫਾਈਨਲ ਟੱਚ ਹੋਣਾ ਹੋਣਾ ਜੇ ਫਾਈਨਲ ਟੱਚ।
ਹਾਂ, ਅਜੇ ਹੋਣਾ ਨਾ ਇਹ ਤੋਂ ਬਾਅਦ ਮਾ ਸਿੱਕਰਾਂ ਨਾਲ ਲੁੱਕ ਬਦਲੀ ਹੋ ਜਾਂਦੀ ਹੈ ਟਰਾਲੀ ਦੀ, ਹੈ ਨਾ।
ਬਹੁਤ ਵਧੀਆ। ਸਟਿੱਕਰਾਂ ਨਾਲ ਆਪਾਂ ਕੱਲ ਆਏ ਸੀ, ਅੱਜ ਕਿਵੇਂ ਲੱਗਦੀ ਆ, ਬਹੁਤ ਫਰਕ ਪੈ ਗਿਆ ਜੀ।
ਹਾਂ, ਦੇਖ ਲਾ ਬਹੁਤ ਫਰਕ ਪੈ ਗਿਆ। ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਦੇਖੋ
ਦੇਖੋ ਹੁੱਕ ਹੱਕ ਅੱਗੇ ਤੋਂ ਆ ਚਾਰ ਇੰਚੀ ਹੁੱਕ ਬਣਾਤੀ, ਚਾਰ ਤੋਂ ਪੰਜ ਕਰਾਤੀ ਹੈ ਨਾ।
ਹਾਂ, ਪੰਜ ਪੰਜ ਕਰਾ ਦੀ ਜੀ ਇਹ।
ਹੂੰ ਹੂੰ ਪੰਜ ਕਰਾਤੀ ਇਹ। ਠੀਕ ਹੈ ਠੀਕ ਹੈ। ਇਹ ਫਿਰ ਕੱਲੀ ਤੁਸੀਂ ਕਣਕ ਜੀਰੀ ਵਾਸਤੇ ਕੋਈ ਹੋਰ ਵੀ ਕੰਮ ਲੈਣਾ?
ਇਹ ਚਾਲੂ ਵੀ ਸਲਾਹ ਐਤਕੀ ਲਾਉਣ ਦੀ।
ਆਲੂ ਵੀ ਕਰੂੰਗੇ, ਠੀਕ ਹੈ। ਡਾਲਾ ਤਾਂ ਹੀ ਦੂਜਾ ਕਰਾਇਆ ਫਿਰ ਹਨਾ ਤੁਸੀਂ?
ਦੂਜਾ ਕਰਾਇਆ।
ਨਾ ਨਾ, ਵਧੀਆ ਵਧੀਆ, ਠੀਕ ਹੈ। ਓ ਬੱਲੇ, ਪਿੰਡ ਵੀ ਕਰਾਤਾ ਸਹੌਲੀ ਤੋਂ ਆ ਰਿਹਾ ਘੁੰਮਦੀ ਤਰੋੜ ਤਰੋੜਾ ਕਲਾਂ।
ਪਿੰਡ ਹੀ ਕਰਾ ਲਿਆ, ਸੌਲੀ ਤੋਂ ਤਰੌੜਾ ਕਲਾਂ। ਤਰੌੜਾ ਕਲਾਂ ਆ ਵੀ ਆ, ਦੇਖੋ ਸਾਹਮਣੇ।
ਇਹ ਤੁਹਾਡਾ ਅੱਛਾ ਇੱਧਰ ਪੈ ਗਿਆ, ਪਟਿਆਲੇ ਦੇ ਨਾਲ ਆ ਗਿਆ, ਠੀਕ ਹੈ।
ਪਟਿਆਲੇ ਦੇ ਨਾਲ ਹੀ ਆ ਗਿਆ।
ਆ ਗਿਆ ਵੀ ਤਰੋੜਾ ਕਲਾ ਇੱਧਰ। ਆਹ ਪਲੇਟ ਜੀ ਨਵੀਂ ਲੱਗਣ ਲੱਗ ਗਈ। ਹੋਰ ਕੀ ਲੱਗ ਕਰਾਇਆ ਇਹਦੇ ਚ? ਹਲੇ ਪਿੰਨ ਲੱਗੇ ਵੇ। ਸਟਿੱਕਰ ਆਪਣੀ ਚੋਇਸ ਦੇ। ਇੱਥੇ ਪੌੜੀ ਆ ਜਾਣੀ ਹੈ ਨਾ ਦੂਜੀ ਉਹ।
ਹਾਂ, ਇਹ ਪੌੜੀ ਦੀ ਵੀ ਆਪਸ਼ਨ ਆਪਾਂ ਨੇ ਅਲੱਗ ਰਖਾਈ ਆ।
ਅੱਛਾ
ਜਿਵੇਂ ਦੂਸਰੀ ਲਾਉਂਦੇ ਸੀਗੇ ਉੱਥੋਂ, ਇਹ ਮਤਲਬ ਕਿ ਨਾਲ ਲੱਗ ਗਈ ਤੇ ਪਿੱਛੇ ਸਾਈਡ ਚੜਨਾ ਸੌਖਾ ਰਹਿ ਜਾਂਦਾ।
ਹਾਂ, ਚੜਨਾ ਸੌਖਾ ਰਹਿੰਦਾ।
ਇਹਦਾ ਉਹਦਾ ਬਿੰਦੇ ਦਾ ਗਾਣਾ ਕਲੀਨਿਕ ਹੋ ਗਈ।
ਕਲੀਨਿਕ ਹੋ ਗਈ। ਹਾਂ
ਪੌੜੀ ਫੋਲਡਿੰਗ ਵਾਲੀ ਵੀ ਲਾਈ ਐ ਤੇ ਫੋਲਡਿੰਗ ਵਾਲੀ ਐਂ ਅਟੈਚ ਇਹਦੇ ਨਾਲ ਲੌਕ ਹੋ ਜਾਇਆ ਕਰੂਗਾ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਬਿੱਡ ਤੁਸੀਂ ਫਿਕਸ ਫੋਲਡਿੰਗ ਹੈ ਨਾ ਬਿੱਡ ਵੀ ਆਪਣਾ।
ਨਹੀਂ, ਆਹ ਦੋ ਦੋ ਪੀਸ ਨੇ।
ਦੋ ਦੋ ਪੀਸ ਆ, ਦੋ ਪੀਸ। ਤੁਸੀਂ ਟਾਇਰ ਫਿਰ ਕਿਹੜੇ ਪਾਏ ਆ? ਐਮ ਆਰ ਐਫ।
M R F
ਵਾਹ ਠੀਕ ਹੈ, ਨੀਚੋ ਹੈ ਫਿਰ ਟਰਾਲੀ ਦਾ ਸਾਲੀ ਦਾ ਸਵਾਦ ਵੀ ਤਾਂ ਹੀ ਆਉਂਦਾ।
ਹਾਂਜੀ ਹਾਂ, ਸਵਾਦ ਵੀ ਤਾਂ
ਉਹੀ ਪੁਰਾਣੇ ਟਾਇਰ ਪਾ ਲਈਏ, ਟੱਪਾ ਮਾਰੀ ਜਾਵੇ, ਫਿਰ ਸਾਲਾ ਨਿਆਰਾ ਜਾ ਵੀ ਨਹੀਂ ਆਉਂਦਾ ਕਿ ਨਹੀਂ?
ਉਹ ਵੀ ਨਾਲੇ ਪੁਰਾਣੇ ਪੁਰਾਣੇ ਹੀ ਲੱਗੀ ਜਾਂਦੇ ਨੇ ਫਿਰ ਟਾਇਰ।
ਪੁਰਾਣੇ ਟਰਾਲੀ ਦੀ ਟੌਰ ਅਸਲ 'ਚ ਟਰੈਕਟਰ ਟਰਾਲੀ ਦੀ ਹੁਣ ਐਨ ਸਾਇਲੈਂਟ ਪੂਰੀ।
ਟਰੈਕਟਰ ਵਾਂਗ ਜਾਊ, ਕਾਰ ਵਾਂਗੂ।
ਉਹ ਪਹਿਲਾਂ ਤਾਂ ਖੁੰਡੇ ਕੁੰਡੇ ਕੁੰਡੇ ਜੇ ਖੜਕਾ ਕਰੀ ਜਾਂਦੇ ਤੇ ਹੁਣ ਕਿਹੜਾ ਕੁੰਡਾ ਲੱਗਦਾ ਨਾ ਕੋਈ ਖੜਕਾ, ਐਨ ਸਾਇਲੈਂਟ ਚੱਲਦੀ ਹੈ।
ਟਰੈਕਟਰ ਵੀ ਨਹੀਂ ਹੱਲ ਤਾਂ ਜਾਂਦੀ ਤੇ ਹੀ ਪਤਾ ਲੱਗਦਾ ਵਾ।
ਜਾਂਦੀ ਦਾ ਹੀ ਪਤਾ ਲੱਗਦਾ ਵਾ, ਪੁਲ ਚੜ੍ਹਦੇ ਪਤਾ ਲੱਗਦਾ ਵੀ ਹਾਂ ਟਰੈਕਟਰ ਦੇ ਲੂਰ।
ਪੁਲ ਚੜ ਕੇ ਟਰੈਕਟਰ ਤੇ।
ਬਿਲਕੁਲ। ਤੇ ਆ ਜਾਓ ਆਪਾਂ ਥ੍ਰੈਸ਼ਰ ਦਿਖਾਉਂਦੇ ਆ ਉੱਧਰ ਤੁਹਾਨੂੰ। ਤੇ ਥ੍ਰੈਸ਼ਰਾਂ ਦਾ ਕੰਮ ਚੱਲ ਰਿਹਾ ਆਪਣਿਆਂ ਦਾ। ਉਹ ਟਰਾਲੀ ਵੀ ਆਪਣੇ ਤਿਆਗੀ ਤੋਂ ਪਰਾਂ, ਉਹ ਆ ਤਿਆਗੀ ਫਾਰਮ ਚੱਲ ਰਹੀ ਹੈ ਜੀ। ਤੇ ਇੱਧਰ ਆ ਜਿਹੜੀ ਚੱਲ ਰਹੀ ਹੈ ਢਿੱਲੋਂ ਫਾਰਮ ਆਪਣੇ ਰਿਸ਼ਤੇਦਾਰਾਂ ਦੀ ਆ ਵੀ। ਤੇ ਇੱਧਰ ਹਲਾਂ ਦਾ ਵਰਕ ਚੱਲਦਾ ਜੀ ਪੂਰਾ। ਉਹ ਕਿੰਨਾ ਕੁ ਹੋ ਗਿਆ ਕੰਮ ਹੈ?
ਹੋ ਜਾਂਦਾ ਬੈਰਿੰਗ ਬੈਰਿੰਗ ਨਹੀਂ ਪੱਟਿਆ ਯਾਰ ਉਹਦਾ।
ਅੱਧ ਹੋ ਗਈ।
ਉਹ ਧੱਕੇ ਨਾਲ ਚਲਾ ਰਹੇ ਕੰਮ।
ਕਰਾ ਦੇ ਮੇਰਾ ਵੀਰ, ਮੇਰਾ ਮੇਲਾ ਲੰਘ ਜਾਣਾ ਅੱਜ। ਚਾਰ ਵੱਜ ਗਏ, ਅੱਧਾ ਘੰਟਾ ਲੱਗ ਜੂ ਹੋਰ ਹੈ।
ਨਵੀਆਂ ਲਾਈਆਂ ਵੀ ਨਹੀਂ ਹੈਗੀਆਂ।
ਉਹ ਵੀ ਆਪਣੇ ਵਾਲੇ ਥ੍ਰੈਸ਼ਰ ਹੈ, ਆਪਣੇ ਵਾਲਾ ਦੂਜਾ ਕਿੱਥੇ ਹੈ?
ਕੋਈ ਅੰਦਾਜ਼ ਦੇ ਨਾਲ ਇਸ ਨੌਜਵਾਨ ਨੇ ਐਨ ਮੈਦਾਨ ਦੇ ਵਿੱਚ ਲਗਾਤਾਰ ਪੁਆਇੰਟ ਆਪਣੀ ਟੀਮ ਦੇ ਜੋੜੀ ਹੈ।
ਲਓ ਜੀ ਮਿੱਤਰੋ, ਥ੍ਰੈਸ਼ਰ ਘਰੇ ਪਹੁੰਚ ਚੁੱਕੇ ਆ ਤੇ ਫਿਲਹਾਲ ਹੁਣ ਬੈਠੇ ਜੀ ਅਸੀਂ ਬਸੀ ਬੈਰਾਮਪੁਰ ਪਿੰਡ ਬੈਠੇ ਜੀ ਬਸੀ ਹਲਕੇ ਦੇ ਵਿੱਚ। ਤੇ ਅੱਜ ਇੱਥੇ ਮੁਕਾਬਲਾ ਚੱਲ ਰਿਹਾ, ਤੁਹਾਨੂੰ ਕਬੱਡੀ ਦਾ ਮੁਕਾਬਲਾ ਦਿਖਾਉਣੇ ਆ ਤੇ ਟਰੈਕਟਰਾਂ ਦੇ ਕੰਪੀਟੀਸ਼ਨ ਹੋਣਗੇ, ਆਪਾਂ ਵੀਡੀਓ ਸ਼ੂਟ ਕਰਾਂਗੇ, ਉਹ ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ।
ਨਵਰਾਜ ਰੰਗੀ ਕੈਨੇਡਾ, ਸਾਡੇ ਭਰਾ ਦਾ ਇੱਕ ਲੱਖ ਇਕਵੰਜਾ ਹਜ਼ਾਰ ਦਾ ਯੋਗਦਾਨ ਹੈ ਆਹ ਕਬੱਡੀ ਕੱਪ ਦੇ ਲਈ।
ਤੇ ਪਹਿਲਾਂ ਤੁਹਾਨੂੰ ਕਬੱਡੀ ਦਾ ਦਿਖਾਉਣੇ ਆਪਾਂ ਥੋੜਾ ਜਿਹਾ।
ਨਵਰਾਜ ਰੰਗੀ ਕੈਨੇਡਾ।
ਨਾਲ ਦੀਪਾ ਚਾ, ਜੱਸਾ ਚਾ, ਭਾਗਾ ਚਾ ਵੀ ਬੈਠੇ ਤੇ ਸਾਰੇ ਪਹੁੰਚੇ ਆ ਜੀ।
ਇਧਰਲੇ ਪਾਸੇ ਪੰਜਾਬੀ ਲਾਈਵ ਟੀਵੀ ਦੇ ਸਮੁੱਚੀ ਟੀਮ ਦਾ ਧੰਨਵਾਦ ਹੈ। ਨਵਰਾਜ ਰੰਗੀ ਕੈਨੇਡਾ ਤੇ ਕਬੱਡੀ ਕੱਪ ਨਾਲ ਲਾਈਵ ਜੁੜਿਆ ਹੋਇਆ, ਜਿਹਦੇ ਵੱਲੋਂ ਇੱਕ ਲੱਖ ਇਕਵੰਜਾ ਹਜ਼ਾਰ ਵਿਸ਼ੇਸ਼ ਤੌਰ ਤੇ ਪੁੱਜਦਾ ਕੀਤਾ ਗਿਆ।
ਤੇ ਟਰੈਕਟਰਾਂ ਦਾ ਕੰਪੀਟੀਸ਼ਨ ਆਉਣਾ ਬੜਾ ਤਕੜਾ।
ਉਹ ਭਰਾ ਦਾ ਵੀ ਧੰਨਵਾਦ ਹੈ। ਟਾਪ ਦਾ ਮੇਲਾ ਅੱਜ ਗੱਲਾਂ ਜਿਹੜੀਆਂ ਟਿਕਾਣੇ ਨੇ। ਅਮਨਦੀਪ ਸਿੰਘ ਜੀ ਸਰਪੰਚ ਸਾਹਿਬ ਧਰਮਗੜ੍ਹ ਦਾ ਐਲਾਨ ਕਰ ਦਿੱਤਾ, ਹੁਣ ਤੋਂ ਬਾਅਦ ਜਿੰਨੇ ਜੱਫੇ ਲੱਗਣਗੇ ਰੁਪਈਆ ਪੰਜ ਪੰਜ ਸੌ ਸੁਰਿੰਦਰ ਸਿੰਘ ਜੀ ਰੰਗੀ ਉਹਨਾਂ ਨੇ ਐਲਾਨ ਕੀਤਾ ਹੋਇਆ। ਹਰਿੰਦਰ ਸਿੰਘ ਜੀ ਸਾਡੇ ਉਹ ਵਿਸ਼ੇਸ਼ ਤੌਰ ਤੇ ਉਧਰ ਏਕਮ ਤੇ ਨਾਲ ਜਿੱਤੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਜਿੰਨੇ ਵੀ ਸਾਡੇ ਛੋਟੇ ਵੀਰ ਆਏ ਹੈ ਉਹਨਾਂ ਦਾ ਧੰਨਵਾਦ ਹੈ। ਔਰ ਏਕਮ ਤੇ ਗੁਰਭੇਜ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰ ਰਿਹਾ। ਲਓ ਸੰਦੀਪ ਸਿੰਘ ਬੱਗਾ, ਆਓ ਵੇਖੋ ਵੀ ਹੁਣ ਕਬੱਡੀ ਪਾ ਰਿਹਾ ਸੁਹਾਣੇ ਦੀ ਟੀਮ ਦੀ ਤਰਫੋਂ, ਪਰ ਦੂਸਰੇ ਪਾਸੇ ਦੀਪੂ ਟੁੱਟ ਕੇ ਮੂਹਰੇ ਹੋ ਗਿਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਧੋਤਰਿਆ ਸਾਨ ਸਿੰਘਾਂ ਤੋਂ ਫੜ ਕੇ। ਇਹ ਕਿਸੇ ਕਿਸੇ ਨੂੰ ਆ ਬੱਲੇ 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 ਬੱਲੇ।
ਯਾਰ ਪਿੱਟੀ ਲਾ ਕੇ ਟੈਂਕ ਦਾ ਇਹ ਵਾਲੇ ਖੇਲੇ
ਕਬੱਡੀ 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 ਹੋ ਗਈ ਮਿੱਤਰੋ। ਦੀਪੂ ਵੀ ਤਾੜੀਆਂ ਮਾਰਦੇ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੰਦੇ ਆ।
ਮਨਪ੍ਰੀਤ ਸਿੰਘ ਜੀ,
ਜਿਹੜਾ ਪਹਿਲਾ ਰਿਵਿਊ ਸੀ ਉਹ ਪੁਆਇੰਟ ਜਿਹੜਾ ਸੁਹਾਣੇ ਦੀ ਟੀਮ ਨੂੰ ਦਿੱਤਾ ਗਿਆ ਹੈ। ਸੂਬੇਦਾਰ ਬਾਬਾ ਹਨੂਮਾਨ ਕਲੱਬ ਸੁਹਾਣੇ ਦੀ ਟੀਮ ਨੂੰ ਦਿੱਤਾ ਗਿਆ ਹੈ।
ਮਨਪ੍ਰੀਤ ਸਿੰਘ ਮਨਪ੍ਰੀਤ ਸਿੰਘ ਜੀ ਆਸਟ੍ਰੇਲੀਆ ਤੋਂ ਪੁੱਜੇ ਹੋਏ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਇਧਰ ਮਨੌਲੀ ਵਾਲੇ ਵੀਰਾਂ ਦੇ, ਬਾਈ ਹਰਿੰਦਰ ਉਹਨਾਂ ਦੇ ਨਾਲ ਜਿੰਨੇ ਵੀ ਭਰਾ ਆ ਉਹਨਾਂ ਦੇ ਕੀਤੇ ਜਾ ਰਹੇ ਆ। ਔਰ ਧੰਨਵਾਦ ਕਰ ਰਹੇ ਆਪਾਂ ਆਰ ਡਬਲਯੂ ਰੰਗੀ ਵਰਲਡ ਦੇ ਐਮਡੀ ਸਾਹਿਬ ਸੁਰਿੰਦਰ ਸਿੰਘ ਜੀ ਰੰਗੀ ਉਹਨਾਂ ਦਾ।
ਇੱਧਰ ਵੀ ਜੱਫਾ, ਇੱਧਰ ਵੀ ਜੱਫਾ, ਇੱਧਰ ਵੀ ਜੱਫਾ, ਆਓ ਜੱਫੇ ਤੇ ਜੱਫਾ, ਠਾ ਜੱਫਾ। ਇਹ ਹੈ ਰਣਜੀਤ ਸਿੰਘ ਨਿੰਦੇ ਦਾ ਭਤੀਜਾ, ਕਹਿੰਦੇ ਵੀ ਤਕੜੇ ਜੱਫੇ ਲਾ ਕੇ ਬੱਲੇ ਬੱਲੇ ਕਰਵਾਈ ਜਾ ਰਿਹਾ ਕਿ ਸੂਰਜ ਹੋ ਜ਼ਿੰਦਗੀ ਕੀ रौनक छोड़ जाऊंगा, मैं डूब भी गया तो सब कुछ छोड़ जाऊंगा, मैं डूब भी गया तो सब कुछ छोड़ जाऊंगा। ਲਓ ਦੁੱਲੇ ਨੇ ਫੇਰ ਮੈਦਾਨ 'ਚ ਧਾਵਾ ਬੋਲਿਆ ਹੋਇਆ ਹੈ। ਸੁਰਿੰਦਰ ਸਿੰਘ ਜੀ ਐਮਡੀ ਰੰਗੀ ਵਰਲਡ ਕਬੱਡੀ ਕੱਪ, ਬਾਈ ਪਰਮਿੰਦਰ ਰੰਗੀ ਉਹਨਾਂ ਦਾ, ਪ੍ਰਦੀਪ ਰੰਗੀ ਦਾ, ਜੱਗੇ ਢਿੱਲੋਂ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆਓ ਦੁੱਲਾ ਤੇ ਪ੍ਰੀਤ ਦੇ ਦਰਮਿਆਨ ਟੱਕਰ ਪਈ ਹੋਈ ਹੈ, ਮੁਕਾਬਲਾ ਡੀ ਦੇ ਦਰਮਿਆਨ। ਆਓ ਕਬੱਡੀ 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 ਕਬੱਡੀ, ਵਾਹ ਓਏ ਸ਼ੇਰਾ, ਵਾਹ ਓਏ ਨੌਜਵਾਨਾ।
ਵਾਹ ਉਹ ਨੌਜਵਾਨਾਂ, ਲੋ ਦੁੱਲੇ ਨੇ ਅੰਕ ਦਾ ਵਾਧਾ ਜਿਹੜਾ ਕਰ ਦਿੱਤਾ ਹੈ, ਦੁੱਲੇ ਨੇ ਅੰਕ ਦੇ ਵਾਧੇ ਕਰ ਦਿੱਤੇ।
ਪੁਆਇੰਟ ਧਾਰੀ ਦਾ, ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਪੁਆਇੰਟ ਬਿਲਕੁਲ ਰੇਡਰ ਦੇ ਹਿੱਸੇ ਹੈ।
ਇੱਧਰ ਸਾਡੇ ਵੀਰਾਂ ਦਾ ਟਰੈਕਟਰ ਦੇ ਮਾਡਲ ਦੇ ਨਾਲ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਰਿੰਦਰ ਸਿੰਘ ਜੀ ਰੰਗੀ ਇਹਨਾਂ ਦੇ ਵੱਲੋਂ। ਨਿਊ ਹਾਲੈਂਡ ਦਾ ਨਵਾਂ।